ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ lambi ਦੇ ਪ੍ਰਕਾਸ਼ ਸਿੰਘ ਬਾਦਲ ਦੇ ਏਰੀਏ ਦੇ ਪਿੰਡ ਪਿੰਡ ਭੀਟੀਵਾਲਾ ਬਾਰੇ। ਇਹ ਪਿੰਡ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਿਆ ਹੋਇਆ ਹੈ। ਇਸ ਪਿੰਡ ਦੀਆਂ ਰਾਜਨੀਤਿਕ ਜੜ੍ਹਾਂ ਬਹੁਤ ਜ਼ਿਆਦਾ ਡੂੰਘੀਆਂ ਨੇ। ਕਿਹਾ ਜਾਂਦਾ ਹੈ ਕਿ ਜਿਹੜੇ ਟਾਈਮਾਂ 'ਚ ਕੋਈ ਟਾਵਾਂ ਟਾਵਾਂ ਲੀਡਰ ਹੁੰਦਾ ਸੀ, ਉਹਨਾਂ ਟਾਈਮਾਂ ਦੇ ਵਿੱਚ ਹਰਮੀਤ ਸਿੰਘ ਬਰਾੜ ਚੇਅਰਮੈਨ ਭੀਟੀਵਾਲਾ, ਉਹਨਾਂ ਦਾ ਨਾਮ ਬੜੇ ਅਦਬ ਤੇ ਸਤਿਕਾਰ ਨਾਲ ਲਿਆ ਜਾਂਦਾ ਸੀ। ਤੇ ਕਈ ਪਿੰਡਾਂ ਦੇ ਵਿੱਚ ਅੱਜ ਵੀ ਸੜਕਾਂ ਹੈ ਨਹੀਂ, ਉਹਨਾਂ ਟਾਈਮਾਂ ਦੇ ਵਿੱਚ ਪਿੰਡ ਭੀਟੀਵਾਲਾ ਵਿੱਚ ਪੱਕੀਆਂ ਸੜਕਾਂ ਬਣੀਆਂ ਹੁੰਦੀਆਂ ਸਨ। ਇਸੇ ਪਿੰਡ ਹੀ ਨਾਨਕੇ ਨੇ punjabi ਇੰਡਸਟਰੀ ਦੇ ਦਿੱਗਜ actor guggugill ਸਾਹਿਬ ਦੇ ਫਾਦਰ ਦੇ।
ਇੱਕ ਤੁਸੀਂ ਗਾਣਾ ਜ਼ਰੂਰ ਸੁਣਿਆ ਹੋਣਾ, ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇਵੇ ਮਾਹੀਆ, ਭੀਟੀਵਾਲਾ ਛੱਡ ਦਿੱਤਾ ਚੰਡੀਗੜ੍ਹ ਆ ਗਏ ਇੱਕ ਤੇਰੇ ਕਰਕੇ, ਯਾਨੀ ਕਿ ਪ੍ਰੀਤ ਬਰਾੜ, punjabi ਲੋਕ ਗਾਇਕ, ਜਿਨ੍ਹਾਂ ਦਾ ਪਿੰਡ ਵੀ ਭੀਟੀਵਾਲਾ ਹੀ ਹੈ।
ਇਸੇ ਪਿੰਡ ਹੀ ਨਾਨਕੇ ਨੇ ਚੇਅਰਮੈਨ ਸਾਹਿਬ ਤਿੰਦਰ ਸਿੰਘ ਮਿੱਡੂ ਖੇੜਾ, ਤੇ ਇਸੇ ਪਿੰਡ ਹੀ ਜਨਮ ਹੋਇਆ ਦਾਨਾ ਰਾਮ mla ਭੀਟੀਵਾਲਾ, ਜਿਨ੍ਹਾਂ ਦੇ ਬੇਟੇ ਨੇ ਨੱਥੂ ਰਾਮ। ਇਸੇ ਪਿੰਡ ਹੀ ਜਨਮ ਹੋਇਆ ਬਾਬਾ ਜੀ ਗੁਰਜੰਟ ਸਿੰਘ ਛੀਨਾ ਮੋਗਾ ਦਾ। ਇਸ ਪਿੰਡ ਦੀਆਂ ਜੇ ਆਪਾਂ ਨਾਮਵਰ ਹਸਤੀਆਂ ਦੇ ਨਾਮ ਲੱਗੇ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਆਪਦੇ ਪਿੰਡ ਦਾ, ਆਪਦੇ ਸਟੇਟ ਦਾ, ਆਪਦੇ ਦੇਸ਼ ਦਾ ਨਾਮ ਉੱਚਾ ਕੀਤਾ ਹੈ, ਉਹਨਾਂ ਵਿੱਚੋਂ Shinderpal Singh Brar E T O, Harmandeep Singh Brar major Indian army, Ravinder Singh Brar P T inspector, Darshan Singh Darshi kabaddi player A S I Punjab police, late Sardar Joginder Singh kabaddi player S H O Punjab police, Gurjeet Singh Brar jail superintendent, Gurinderpal Singh registrar Maharaja Ranjit Singh university Bathinda, Kamaldeep Singh Brar ਸਾਬਕਾ director advocate general Punjab, Sardar Harmeet Singh Brar ਸਾਬਕਾ chairman development board, late Subedar Chanan Singh, Sardar Hargobind Singh professor, Sardar Harmandar Singh professor, Shindu Lambardar, Gurdas Singh Lambardar, Sukhjant Singh Lambardar ਤੇ ਚੇਅਰਮੈਨ ਸ਼੍ਰੋਮਣੀ akalidal ਜਗਤਾਰ ਸਿੰਘ ਭੀਟੀਵਾਲਾ
ਤੇ Sardar Jagdish Singh cooperative bank M D.
ਜੇ ਕਿਸੇ ਦਾ ਨਾਮ ਲੈਣ ਕਣੀਓਂ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਮੰਗਦਾ। ਤੇ ਜਿਨ੍ਹਾਂ ਨੇ ਸਮੇਂ-ਸਮੇਂ ਸਿਰ ਪਿੰਡ ਦੀ ਬਾਗਡੋਰ ਸਾਂਭੀ, ਮੈਂ ਉਹਨਾਂ ਦੀ ਗੱਲ ਕਰ ਰਿਹਾ ਤੇ ਜੋ ਮੈਨੂੰ ਯਾਦ ਨੇ, ਜਿਵੇਂ ਸਰਦਾਰ ਸਤਪਾਲ ਸਿੰਘ sarpanch, ਸਰਦਾਰ ਜੁਗਰਾਜ ਸਿੰਘ sarpanch, ਸਰਦਾਰ ਹਰਨਛੱਤਰ ਸਿੰਘ sarpanch, ਸਰਦਾਰ ਪਵਨਦੀਪ ਸਿੰਘ ਬਰਾੜ sarpanch, ਸਰਦਾਰ ਜੋਗਵਿੰਦਰ ਸਿੰਘ ਕਾਲਾ sarpanch ਜੋ ਮੌਜੂਦਾ sarpanch ਨੇ, ਜਿਨ੍ਹਾਂ ਨੇ ਹੁਣ ਪਿੰਡ ਦੀ ਬਾਗਡੋਰ ਜਿਹੜੀ ਸੰਭਾਲੀ ਹੋਈ ਹੈ। ਇਹ ਸਾਰੀ ਜਾਣਕਾਰੀ ਆਪਾਂ sarpanch ਸਾਹਿਬ ਬਾਈ ਪਵਨਦੀਪ ਸਿੰਘ ਬਰਾੜ ਉਹਨਾਂ ਤੋਂ ਇਕੱਠੀ ਕਰੀ ਹੈ ਤੇ ਹੁਣ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਤੇ ਬਾਈ ਜੀ ਤੋਂ ਪੁੱਛਦੇ ਹਾਂ ਵੀ ਪਿੰਡ ਦਾ ਰਕਬਾ ਕਿੰਨਾ ਹੈ ਤੇ ਪਿੰਡ ਦੀ ਵੋਟ ਕਿੰਨੀ ਹੈ। ਆਜੋ ਕਰਾਂ ਚੱਲਦੇ ਹਾਂ ਆਪਾਂ ਬਾਈ ਪਵਨਦੀਪ ਸਿੰਘ ਜੀ ਬਰਾੜ ਕੋਲੇ। ਅਸੀਂ ਅੱਜ ਪਹੁੰਚੇ ਹਾਂ ਬਰਾੜ ਸਾਹਿਬ ਕੋਲੇ, ਸਰਦਾਰ ਪਵਨਦੀਪ ਸਿੰਘ ਬਰਾੜ ਭੀਟੀ ਵਾਲਾ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਨੂੰ ਇਸ ਪਿੰਡ ਦੀਆਂ ਜਿਹੜੀਆਂ ਮਸ਼ਹੂਰ ਹਸਤੀਆਂ ਉਹਨਾਂ ਦੇ ਮਤਲਬ ਬਾਰੇ ਪਤਾ ਲੱਗਿਆ ਤੇ ਬਰਾੜ ਸਾਹਿਬ ਨੇ ਸਾਡੀ ਬਹੁਤ ਜ਼ਿਆਦਾ ਹੈਲਪ ਕਰੀ ਹੈ ਇਸ ਕੰਮ ਵਾਸਤੇ।
ਤੇ ਸਪੈਸ਼ਲ ਬਹਿ ਕੇ ਅਸੀਂ ਗੱਲਾਂ ਬਾਤਾਂ ਵੀ ਕਰੀਆਂ, ਬਹੁਤ ਸਮਾਂ ਦਿੱਤਾ ਸਾਨੂੰ। ਤੇ ਹੁਣ ਤੁਹਾਨੂੰ ਬਰਾੜ ਸਾਹਿਬ ਨਾਲ ਮਿਲਾਉਣ ਲੱਗੇ ਹਾਂ। ਤੇ ਬਰਾੜ ਸਾਹਿਬ ਨਾਲ ਸਾਡਾ ਬਹੁਤ ਗੂੜਾ ਰਿਸ਼ਤਾ ਹੈ, ਕਿਉਂਕਿ ਬਰਾੜ ਸਾਹਿਬ ਦੇ ਨਾਨਕੇ ਮੇਰੇ ਪਿੰਡ ਹੈ, ਸਾਡੇ ਆਪਦੇ ਘਰਾਂ 'ਚ। ਬਰਾੜ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ, ਤੁਹਾਡੀ ਸਾਰੀ ਟੀਮ ਦਾ, ਬਾਕੀ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਅਰਜ਼ ਕਰਦਾ।
ਹੋਰ ਵਧੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਬਰਾੜ ਸਾਹਿਬ? ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ। ਬਰਾੜ ਸਾਹਿਬ, ਇੱਕ ਤਾਂ ਜੀ, ਚਲੋ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਜੀ, ਇੱਕ ਵਾਰ ਦੱਸਿਓ ਆਪਣੇ ਪਿੰਡ ਦੀ ਵੋਟ ਕਿੰਨੀ ਆਈ ਸਾਰੀ?
ਸਾਡੇ ਜੀ ਤਕਰੀਬਨ ਬੱਤੀ ਸੌ ਦੇ ਕਰੀਬ ਵੋਟ ਹੈ ਜੀ।
ਬੱਤੀ ਸੌ ਦੇ ਕਰੀਬ।
ਹਾਂਜੀ।
ਤੇ ਪੋਲ ਕਿੰਨੀ ਹੁੰਦੀ ਹੈ ਜੀ?
ਪੋਲ ਛੱਬੀ ਸੌ, ਸਤਾਈ ਸੌ ਇੰਨੀ ਕੁ ਪੋਲ ਹੁੰਦੀ ਹੈ ਜੀ।
ਤੇ ਜੇ ਆਪਾਂ ਆਬਾਦੀ ਦੀ ਗੱਲ ਕਰੀਏ ਪਿੰਡ ਦੀ, ਕਿੰਨੀ ਕੁ ਹੋਊਗੀ ਜੀ?
ਆਬਾਦੀ ਪੰਜ ਕੁ ਹਜ਼ਾਰ ਦੇ ਕਰੀਬ ਹੈ ਜੀ, ਸਣੇ ਬੱਚੇ ਕੁਛ ਬਾਹਰ ਬੂਰ।
ਪੰਜ ਕੁ ਹਜ਼ਾਰ ਦੇ ਕਰੀਬ। ਹਾਂਜੀ ਹਾਂਜੀ।
ਹਾਂਜੀ।
ਤੇ ਬਰਾੜ ਸਾਹਿਬ, ਇੱਕ ਰਕਬਾ ਜੇ ਆਪਾਂ ਵੇਖੀਏ ਕਿੰਨਾ ਉਹ ਭੀਟੀ ਵਾਲੇ ਦਾ ਜੀ?
ਰਕਬਾ ਜੀ ਪੰਤਾਲੀ ਸੌ ਏਕੜ ਦੇ ਕਰੀਬ ਸਾਡੇ ਪਿੰਡ ਦਾ ਹੈ।
ਹਾਂਜੀ
ਭੀਟੀ ਵਾਲੇ ਦਾ ਰਕਬਾ ਜਿਹੜਾ ਜੱਦੀ ਪਾਈਏ ਵੀ ਕੁਛ ਵੈਸੇ ਪਿੰਡ ਦੇ ਸਾਡੇ ਪਰਿਵਾਰ ਸਾਡੇ ਆਪਦੇ ਚੋਂ ਹੀ, ਜਿਵੇਂ ਹੁਣ ਤੇਲੀਆਂ ਵਾਲੀ ਢਾਣੀ ਜਾਂ ਆਸੇ-ਪਾਸੇ ਜਾ ਕੇ ਜਿਨ੍ਹਾਂ ਨੇ ਜ਼ਮੀਨਾਂ ਭਰਾਵਾਂ ਨੇ ਖਰੀਦ ਲਈਆਂ, ਬਜ਼ੁਰਗਾਂ ਨੇ, ਉਹਦੇ ਨਾਲ ਕੋਈ ਦੋ ਤਿੰਨ ਸੌ ਕਿੱਲਾ, ਚਾਰ ਸੌ ਹੋਰ ਵੀ ਵੱਧ ਜਾਂਦਾ ਹੋਊ, ਪੰਜ ਹਜ਼ਾਰ ਦੇ ਕਰੀਬ ਚਲਾ ਜਾਂਦਾ ਜੀ।
ਹਾਂਜੀ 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 ਚਲਾ ਜਾਂਦਾ ਜੀ। ਤੇ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ, ਬਾਕੀ ਜਾਣਕਾਰੀ ਜਿਹੜੀ ਸਾਰੀ ਤੁਸੀਂ ਦਿੱਤੀ ਆਪਾਂ ਉਹ ਵਿੱਚ ਪਾਤੀ video ਦੇ ਜੀ, ਤੁਹਾਡੀ ਬਦੌਲਤ ਹੀ ਸਾਰੀ video ਬਣ ਸਕੀ ਹੈ।
ਹਾਂਜੀ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੁਹਾਡਾ ਫਿਰ ਤੋਂ ਜੀ ਆਇਆਂ ਨੂੰ ਇੱਥੇ ਪਹੁੰਚਣ ਤੇ।
ਹੂੰ, ਬਹੁਤ ਬਹੁਤ
ਬਾਕੀ ਤੁਹਾਡੇ ਨਾਨਕੇ ਆ ਭਾਈ, ਇਸ ਪਿੰਡ ਤੁਹਾਡਾ ਜ਼ੋਰ ਹੈ, ਜਾਣਕਾਰੀ ਕਿਵੇਂ ਨਾ ਦੇਵਾਂਗੇ।
thank ਠੀਕ ਹੈ, thank you Brar ਸਾਹਿਬ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਹੁਣ ਆਪਾਂ ਚੱਲਦੇ ਹਾਂ ਪਿੰਡ ਦੀ ਫਿਰਨੀ ਵਾਲੇ ਪਾਸੇ, ਅਤੇ ਜਿੱਥੇ ਬਹੁਤ ਵੱਡੀਆਂ ਵੱਡੀਆਂ ਕੋਠੀਆਂ ਅਤੇ ਪਿੰਡ ਵੀ ਬਹੁਤ ਖੁੱਲ੍ਹਾ ਡੁੱਲ੍ਹਾ ਹੈ, ਸਾਫ਼ ਸੁਥਰਾ ਹੈ। ਮੇਰਾ ਬਚਪਨ ਸਾਰਾ ਇੱਥੇ ਬੀਤਿਆ, ਮੇਰੇ ਨਾਨਕੇ ਹੈ ਅਤੇ ਜਿੰਨੇ ਮੇਰੇ ਯਾਰ ਦੋਸਤ ਇਸ ਪਿੰਡ 'ਚ ਹੈ, ਮੈਨੂੰ ਲੱਗਦਾ ਮੇਰੇ ਪਿੰਡ 'ਚ ਵੀ ਹੈ ਨਹੀਂ, ਕਿਉਂਕਿ ਸਾਰੇ ਮੈਨੂੰ ਜਾਣਦੇ ਆ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਅਤੇ ਸਾਰਿਆਂ ਦੀ ਮੈਂ ਇੱਜ਼ਤ ਕਰਦਾ। ਤੁਸੀਂ ਵੇਖ ਸਕਦੇ ਹੋ ਕਿੰਨੀਆਂ ਵੱਡੀਆਂ ਵੱਡੀਆਂ ਕੋਠੀਆਂ ਹੈ। ਇਸੇ ਪਿੰਡ ਵਿੱਚ ਇੱਕ ਡੇਅਰੀ ਵੀ ਹੈ, ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਪੁਰਾਣੀ ਡੇਅਰੀ ਹੈ, ਇਹ ਮੇਰੀ ਸੁਰਤ ਤੋਂ ਪਹਿਲਾਂ ਦੀ ਡੇਅਰੀ ਹੈ। ਅਤੇ ਪਿੰਡ ਕਿੰਨਾ ਹਰਾ ਭਰਾ ਹੈ, ਕਿੰਨਾ ਸਾਫ਼ ਸੁਥਰਾ ਲੱਗ ਰਿਹਾ ਹੈ। ਇਹ ਮੈਂ ਪਿੰਡ ਦੀ ਜਿਹੜੀ ਬਾਹਰ ਵਾਲੀ ਫਿਰਨੀ ਹੈ ਉਸ 'ਤੇ ਫਿਰਦਾ ਅਤੇ ਜੋ ਸੂਏ ਦੇ ਨਾਲ ਨਾਲ ਜਾਂਦੀ ਹੈ, ਨਹਿਰ ਦੇ ਨਾਲ ਨਾਲ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਮਾਹੌਲ ਹੈ ਅਤੇ ਆਸੇ ਪਾਸੇ ਹਰਿਆਲੀ ਹਰਿਆਲੀ ਹੈ, ਮਨ ਨੂੰ ਖੁਸ਼ ਕਰ ਦਿੰਦੀ ਹੈ। ਪਿੰਡ ਬਹੁਤ ਜ਼ਿਆਦਾ ਵੱਡਾ ਹੈ, ਜਿਹਦੇ ਕਰਕੇ ਸਾਨੂੰ ਸਮਾਂ ਬਹੁਤ ਲੱਗਿਆ ਅਤੇ ਅੱਜ ਤੁਹਾਡੇ ਸਾਹਮਣੇ ਇਹ video ਰੂਬਰੂ ਕਰ ਰਹੇ ਹਾਂ। ਉਮੀਦ ਹੈ ਤੁਹਾਨੂੰ ਇਹ ਪਸੰਦ ਆਊਗੀ। ਬਾਕੀ ਬੱਦਲਵਾਈ video ਨੂੰ ਹੋਰ ਵੀ ਚਾਰ ਚੰਨ ਲਾ ਦਿੰਦੀ ਹੈ, ਕੈਮਰਾ ਕੁਆਲਿਟੀ ਵੱਧ ਜਾਂਦੀ ਹੈ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਪਿੰਡ ਦੇ ਸਕੂਲ ਵਾਲੇ ਪਾਸੇ। ਆਹ ਦਾਣਾ ਮੰਡੀ ਆ ਗਈ। ਤੁਸੀਂ ਘਰ ਵੇਖੋ ਕਿੰਨੇ ਪਲੈਨਿੰਗ ਨਾਲ ਪਾਏ ਹੋਏ ਆ, ਕਿੰਨੇ ਸਾਫ਼ ਸੁਥਰੇ, ਜਿਵੇਂ ਕਿਸੇ ਕਲੋਨੀ 'ਚ ਪਾਏ ਹੁੰਦੇ ਆ। ਆਹ ਛੋਟਾ ਸਕੂਲ ਆ ਗਿਆ ਜੀ ਅਤੇ ਇਹਦੇ ਨਾਲ ਹੀ ਜਿਹੜਾ ਪਿੰਡ ਦਾ ਵੱਡਾ ਸਕੂਲ ਹੈ ਅਤੇ ਜਿੱਥੇ ਬੋਰਡ ਦੇ ਪੇਪਰ ਵੀ ਹੁੰਦੇ ਹੁੰਦੇ ਸੀਗੇ। ਸਾਰੀਆਂ ਕੋਠੀਆਂ ਪਲੈਨਿੰਗ ਨਾਲ ਪਈਆਂ। ਆਹ ਤੁਸੀਂ ਸਕੂਲ ਦੇਖ ਸਕਦੇ ਹੋ,
ਜਿੱਥੇ ਮਤਲਬ ਇਕੱਲੀ ਪੜ੍ਹਾਈ ਨਹੀਂ, ਸਪੋਰਟਸ ਦੇ ਤੌਰ 'ਤੇ ਵੀ ਬਹੁਤ ਵਧੀਆ ਸਕੂਲ ਹੈ। ਆਹ ਪਿੰਡ ਦਾ ਅੱਡਾ ਜੀ ਅਤੇ ਗੁਰੂ ਘਰ ਆ ਗਿਆ ਅਤੇ ਇੱਥੇ ਦਰੱਖਤ ਹੇਠਾਂ ਆਪਣੇ ਬਜ਼ੁਰਗ ਆ ਜਿਹੜੇ ਤਾਸ਼ ਤੂਸ਼ ਖੇਡਦੇ ਆ। ਅਤੇ ਆਹ ਆ ਗਈ ਆ ਜੀ ਨਹਿਰ, ਹਜੇ ਸੁੱਕੀ ਇਹ ਅੱਜ। ਅਤੇ ਆਹ ਬੈਂਕ ਹੈ ਜੀ, ਪਿੰਡ ਵਿੱਚ ਦੋ ਬੈਂਕ ਹੈ, ਇੱਕ ਐਕਸਿਸ ਹੈ, ਇੱਕ ਇਹ ਹੈ। ਸੈਲੂਨ ਬਹੁਤ ਵਧੀਆ ਬਣੇ ਹੋਏ ਸ਼ਹਿਰ ਤਰ੍ਹਾਂ ਅਤੇ ਇੱਥੇ ਕਬਾੜ ਦਾ ਕੰਮ ਬਹੁਤ ਹੈ, ਗੱਡੀਆਂ ਪੁਰਾਣੀਆਂ ਸਭ ਕੁਛ ਮਿਲੂਗਾ। ਇੱਥੇ ਕੰਡਾ ਵੀ ਹੈ, ਤੁਸੀਂ ਵੇਖ ਸਕਦੇ ਹੋ ਸੋਨੂ ਬਾਈ ਦਾ। ਅਤੇ ਪਿੰਡ ਵਿੱਚ ਇੱਕ ਹੋਸਪਿਟਲ ਅੱਖਾਂ ਦਾ, ਅਤੇ ਜੋ ਸਮੇਂ ਸਮੇਂ 'ਤੇ ਮੁਫਤ ਇਲਾਜ ਵੀ ਕਰਿਆ ਜਾਂਦਾ। ਪਿੰਡ ਵਿੱਚ ਹੀ ਪੰਪ ਹੈ। ਅਤੇ ਬਾਕੀ ਆਹ ਪਿੰਡ ਦੀ ਵਾਟਰ ਬਾਕਸ ਵਾਲੀ ਫਿਰਨੀ ਆ ਗਈ ਅਤੇ ਦੋ ਪਾਣੀ ਦੀਆਂ ਟੈਂਕੀਆਂ ਇੱਥੇ ਤੁਸੀਂ ਦੇਖ ਸਕਦੇ ਹੋ। ਵੱਡੀਆਂ ਵੱਡੀਆਂ ਕੋਠੀਆਂ ਪਿੰਡ ਨੂੰ ਹੋਰ ਖੂਬਸੂਰਤ ਬਣਾ ਦਿੰਦੀਆਂ। ਅਤੇ ਪਿੰਡ ਵਿੱਚ ਜਿਹੜੀ ਨਹਿਰ ਜਾਂਦੀ ਹੈ, ਇਹ ਵੀ ਖੂਬਸੂਰਤੀ 'ਚ ਵਾਧਾ ਕਰਦੀ, ਜਦੋਂ ਪਾਣੀ ਨਾਲ ਭਰੀ ਹੋਵੇ ਤਾਂ ਬਹੁਤ ਵਧੀਆ ਜਿਹੜਾ ਇਹਦਾ ਵਿਊ ਆਉਂਦਾ, ਤੁਸੀਂ ਦੇਖ ਸਕਦੇ ਹੋ। ਪਿੰਡ ਸਾਰਾ ਪੱਕਾ ਹੈ ਅਤੇ ਪੱਕੀਆਂ ਗਲੀਆਂ ਨਾਲੀਆਂ ਬਣੀਆਂ ਹੋਈਆਂ ਨੇ। ਅਤੇ ਪਿੰਡ ਦੇ ਜ਼ਿਆਦਾਤਰ ਬੱਚੇ ਆ ਜਿਹੜੇ ਉਹ ਬਾਹਰਲੇ ਮੁਲਕਾਂ 'ਚ ਪੜ੍ਹਦੇ ਨੇ ਅਤੇ ਉਹਨਾਂ ਵਿੱਚੋਂ ਜੇ ਪਹਿਲੇ ਨੰਬਰ 'ਤੇ ਵੇਖੀਏ ਤਾਂ ਕੈਨੇਡਾ ਮੁਲਕ ਹੈ, ਜਿੱਥੇ ਤਕਰੀਬਨ ਹਰੇਕ ਘਰ ਦੇ ਬੱਚੇ ਗਏ ਹੋਏ ਨੇ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਇਸ ਪਿੰਡ ਵਿੱਚ ਕਬਾੜ ਦਾ ਕੰਮ ਬਹੁਤ ਹੈ, ਤੁਸੀਂ ਦੇਖ ਸਕਦੇ ਹੋ ਵੱਡਾ, ਬਹੁਤ ਵੱਡੇ ਪੱਧਰ ਦਾ ਕਬਾੜ ਦਾ ਕੰਮ ਹੈ ਇੱਥੇ। ਅਤੇ ਆਹ ਨਾਲ ਹੀ ਆ ਗਿਆ ਜੀ ਆਪਣਾ ਐਕਸਿਸ ਬੈਂਕ, ਗੁਰੂ ਘਰ ਦੀ ਬੈਕ ਸਾਈਡ ਤੁਸੀਂ ਵੇਖ ਸਕਦੇ ਹੋ। ਪਿੰਡ ਵਿੱਚ ਬੈਂਕਾਂ ਦੀ ਸਹੂਲਤਾਂ ਵੀ ਬਹੁਤ ਵਧੀਆ। ਅਤੇ ਸਾਹਮਣੇ ਆ ਗਿਆ ਜੀ ਆਪਣਾ ਗ੍ਰਾਮ ਪੰਚਾਇਤ ਭੀਟੀ ਵਾਲਾ ਅਤੇ ਨਾਲ ਫਿਰ ਕੋਠੀਆਂ, ਕੋਠੀਆਂ ਤਾਂ ਭੀਟੀ ਵਾਲੇ 'ਚ ਬਹੁਤ ਜ਼ਿਆਦਾ ਹੈ। ਆਹ ਆ ਗਈ ਜੀ ਬਾਈ ਲਾਲੀ ਮਨਪ੍ਰੀਤ ਬਾਈ ਵਰਗਿਆਂ ਦੀ ਦੁਕਾਨ, ਭੀਟੀ ਵਾਲਾ ਜਵੈਲਰ, ਅਤੇ ਇਹਨਾਂ ਦਾ ਕੰਮ ਵੀ ਬਹੁਤ ਵਧੀਆ ਹੈ। ਆਹ ਪਿੰਡ ਦਾ ਵਿਚਲਾ ਅੱਡਾ, ਵਿਚਲੀ ਸੱਥ ਹੈ ਜਿੱਥੇ ਤਾਸ਼ ਖੇਡਦੇ ਬਜ਼ੁਰਗ। ਇਸ ਪਿੰਡ ਵਿੱਚ ਤੁਸੀਂ ਦੇਖੋ ਵੀ ਪੁਰਾਣੇ ਘਰ ਹਜੇ ਵੀ ਮੌਜੂਦ ਨੇ, ਆਹ ਦੇਖੋ, ਅਤੇ ਜੋ ਖੂਬਸੂਰਤੀ ਵਿੱਚ ਵਾਧਾ ਤਾਂ ਕਰਦੇ ਹੀ ਕਰਦੇ ਆ ਅਤੇ ਨਾਲ ਇੱਕ ਯਾਦਗਾਰ ਨੂੰ ਆਪਦੇ ਅੰਦਰ ਸੰਭਾਲ ਕੇ ਰੱਖਦੇ ਆ। ਅਤੇ ਇਹਨਾਂ ਗਲੀਆਂ 'ਚ ਅਸੀਂ ਵੱਡੇ ਹੋਏ ਹਾਂ, ਪੜ੍ਹੇ ਹਾਂ ਅਤੇ ਬਥੇਰਾ ਖੇਡੇ ਹਾਂ। ਆਹ ਆ ਗਿਆ ਜੀ ਚੇਅਰਮੈਨ ਸਾਹਿਬ ਦਾ ਘਰ, ਜਿਵੇਂ ਕਿ ਮੈਂ ਦੱਸਿਆ ਹਰਮੀਤ ਸਿੰਘ ਭੀਟੀ ਵਾਲਾ ਚੇਅਰਮੈਨ ਸਾਹਿਬ, ਇਹ ਉਹਨਾਂ ਦੀ ਕੋਠੀ ਹੈ ਜੀ, ਜੋ ਬਹੁਤ ਪੁਰਾਣੀ ਅਤੇ ਬੜੀਆਂ ਯਾਦਾਂ ਜੁੜੀਆਂ ਇਹਦੇ ਨਾਲ ਸਾਡੀਆਂ। ਇੱਥੋਂ ਦੀ ਦਾਣਾ ਮੰਡੀ ਆ ਗਈ ਜੀ ਅਤੇ ਪਿੰਡ ਦੇ ਹਿਸਾਬ ਨਾਲ ਮੈਨੂੰ ਲੱਗਦਾ ਦਾਣਾ ਮੰਡੀ ਛੋਟੀ ਹੈ, ਸ਼ਾਇਦ ਇਹਦਾ ਵੀ ਹੱਲ ਕਰਿਆ ਜਾਵੇ। ਆਹ ਆ ਗਿਆ ਜੀ ਇੱਥੋਂ ਦਾ ਗਰਾਊਂਡ, ਜਿੱਥੇ ਬਹੁਤ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਆ, ਵਾਲੀਬਾਲ ਦਾ ਵੀ।
ਦੋਸਤੋ, ਉਮੀਦ ਆ ਤੁਹਾਨੂੰ video ਚੰਗੀ ਲੱਗ ਰਹੀ ਹੋਣੀ ਹੈ ਤੇ ਬੜੀ ਮਿਹਨਤ ਕਰ ਰਹੇ ਹਾਂ ਅਸੀਂ। ਮੇਰੇ ਨਾਲ ਮੇਰਾ ਦੋਸਤ ਬੋਗੀ ਭੀਟੀ ਵਾਲਾ, ਉਹ ਮੇਰੇ ਨਾਲ ਹੈਲਪ ਕਰਾ ਰਿਹਾ ਤੇ ਪਿੰਡ ਜ਼ਿਆਦਾ ਵੱਡਾ ਤਾਂ ਕਰਕੇ ਥੋੜ੍ਹਾ ਜਿਹਾ ਸਮਾਂ ਤਾਂ ਲੱਗੂਗਾ ਹੀ। ਤੇ ਸਾਡੀ ਕੋਸ਼ਿਸ਼ ਹੈ video ਤੁਹਾਡੇ ਤੱਕ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰੀਏ। ਤੇ ਬਸ ਤੁਸੀਂ ਇੰਨਾ ਕੰਮ ਹੀ ਕਰਨਾ ਹੈ, ਮਿਹਨਤ ਅਸੀਂ ਕਰ ਰਹੇ ਹਾਂ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ video ਨੂੰ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਹੁਣ ਆਪਾਂ ਬਿਨਾਂ ਕਿਸੇ ਦੇਰੀ ਤੋਂ ਵੱਧਦੇ ਹਾਂ ਅੱਜ ਦੀ video ਵੱਲ। ਬਹੁਤ ਬਹੁਤ ਧੰਨਵਾਦ। ਬਾਕੀ ਇੱਕ ਗੱਲ ਹੋਰ ਹੈ, ਜੇ ਬਾਈ ਬੋਗੀ ਦੇ ਨਾਲ ਨਾਲ ਜਿਹੜੇ ਆਪਣਾ ਡਰੋਨ ਸ਼ਾਟ ਲਏ ਆ, ਉਹ ਬਾਈ ਕੁਲਦੀਪ ਫੋਟੋਗ੍ਰਾਫਰ ਹੈ, ਬੜਾ ਵਧੀਆ ਮੁੰਡਾ, ਮਿਹਨਤੀ ਮੁੰਡਾ, ਤੇ ਉਹਨੂੰ ਸਾਰੇ ਕੰਮ ਜ਼ਰੂਰ ਦਿਓ। ਤੇ ਬਾਕੀ ਮਨਪ੍ਰੀਤ ਬਾਈ ਕੈਨੇਡਾ ਵਾਲਾ, ਸਾਰਿਆਂ ਨੇ ਉਹਦੀ ਸਪੋਰਟ ਨਾਲ ਹੀ ਸਾਰਾ ਕੁਝ ਕਰਿਆ ਸੀ ਇਹ ਮੈਂ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਵੱਧਦੇ ਹਾਂ ਅੱਜ ਦੀ video ਵੱਲ।
ਭੀਟੀ ਵਾਲੇ ਦਾ ਇਹ ਰਸਤਾ ਮੈਨੂੰ ਬਹੁਤ ਖੂਬਸੂਰਤ ਲੱਗਦਾ। ਇੱਕ ਤਾਂ ਆਸੇ ਪਾਸੇ ਨਹਿਰ ਹੈ, ਬਾਕੀ ਹਰਿਆਲੀ ਹੈ, ਰੋਡਾਂ ਵਿਹਲੀਆਂ।
ਅਤੇ ਦੂਜੀ ਗੱਲ, ਭੀਟੀ ਵਾਲੇ ਪਿੰਡ ਦੇ ਵਿੱਚ ਰੌਣਕ ਮੇਲਾ ਬਹੁਤ ਹੈ। ਪਿੰਡ ਵੱਡਾ ਹੋਣ ਕਰਕੇ ਬੱਚੇ ਬੁੱਚੇ ਬਹੁਤ ਹੈ ਅਤੇ ਕੁਛ ਬਾਹਰ ਵੀ ਚਲੇ ਗਏ, ਚਲੋ ਫਿਰ ਵੀ ਪਿੰਡ ਵਿੱਚ ਰੌਣਕ ਮੇਲਾ ਬਹੁਤ ਆ ਅਤੇ ਬਾਕੀ ਸਾਰੀਆਂ ਸਹੂਲਤਾਂ ਪਿੰਡ ਦੇ ਵਿੱਚ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕਿਸੇ ਚੀਜ਼ ਦੀ ਕਮੀ ਨਹੀਂ, ਇੱਕ ਸ਼ਹਿਰ ਵਾਲਾ ਕੰਮ ਹੀ ਹੈ। ਆਰ ਓ ਸਿਸਟਮ ਲੱਗੇ ਹੋਏ ਆ ਵਧੀਆ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ ਨਹਿਰ ਦੇ ਨਾਲ ਦੂਜੀ ਫਿਰਨੀ, ਅਤੇ ਜਿੱਥੇ ਬਾਈ ਕਾਲੇ ਵਰਗੇ ਜਾਂ ਹੋਰ ਬਜ਼ੁਰਗ ਆ ਜਿਹੜੇ ਤਾਸ਼ ਖੇਡਦੇ ਆ। ਇਸ ਪਿੰਡ ਵਿੱਚ ਅਲੱਗ-ਅਲੱਗ ਥਾਵਾਂ 'ਤੇ ਤਾਸ਼ ਖੇਡੀ ਜਾਂਦੀ ਹੈ ਅਤੇ ਬਹੁਤ ਵਧੀਆ ਬੈਠਣ ਦੇ ਪ੍ਰਬੰਧ ਕਰੇ ਹੋਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਅਤੇ ਇੱਥੇ ਬਾਈ ਕਾਲੇ ਵਰਗੇ ਤਾਸ਼ ਖੇਡਦੇ ਆ, ਆਪਦਾ ਜਿਹੜਾ ਟਾਈਮ ਪਾਸ ਹੈ ਉਹ ਕਰਦੇ ਆ। ਅਤੇ ਹੁਣ ਜਾ ਰਹੇ ਹਾਂ ਜੀ ਆਪਾਂ ਜਿਹੜੀ ਪਿੰਡ ਦੀ ਵਿਚਲੀ ਫਿਰਨੀ, ਮੇਨ ਫਿਰਨੀ, ਅਤੇ ਉਸ ਨੂੰ ਦਿਖਾਉਂਦੇ ਹਾਂ। ਬੜੇ ਵਧੀਆ ਘਰ ਹੈ। ਅਤੇ ਇੱਕ ਗੱਲ ਹੋਰ ਹੈ, ਭੀਟੀ ਵਾਲਾ ਪਿੰਡ ਦੇ ਵਿੱਚ ਘੋੜੀਆਂ ਰੱਖਣ ਦਾ ਵੀ ਬਹੁਤ ਲੋਕਾਂ ਨੂੰ ਸ਼ੌਂਕ ਹੈ। ਬੜੀਆਂ ਵਧੀਆ ਘੋੜੀਆਂ ਰੱਖੀਆਂ ਹੋਈਆਂ ਨੇ। ਇੱਧਰ ਹੀ ਨਾਨਕੇ ਨੇ ਚੇਅਰਮੈਨ ਸਾਹਿਬ ਦੇ, ਮੈਂ ਤੁਹਾਨੂੰ ਦੱਸਿਆ ਇੱਥੇ ਹੀ ਘਰ ਰਹਿ ਗਿਆ ਉਹ ਵੀ। ਅਤੇ ਬਹੁਤ ਵਧੀਆ ਮਾਹੌਲ ਹੈ ਪਿੰਡ ਦਾ, ਖੁੱਲ੍ਹਾ ਡੁੱਲ੍ਹਾ, ਤੁਸੀਂ ਵੇਖ ਸਕਦੇ ਹੋ, ਸਾਫ ਸੁਥਰਾ ਕੰਮ ਹੈ, ਸੜਕਾਂ ਬਣੀਆਂ ਹੋਈਆਂ ਪਿੰਡ ਦੇ ਵਿੱਚ। ਬਾਕੀ ਪਿੰਡ ਦੇ ਵਿੱਚ ਜਿਵੇਂ ਦੱਸਿਆ, ਬੈਂਕ ਤੋਂ ਲੈ ਕੇ ਮਨਿਆਰੀ ਵਾਲੀ ਦੁਕਾਨ ਤੋਂ ਲੈ ਕੇ ਲੋਟਰੀ ਤੋਂ ਲੈ ਕੇ ਇਕੱਲੀ ਇਕੱਲੀ ਚੀਜ਼ ਤੁਹਾਨੂੰ ਇਸੇ ਪਿੰਡ ਦੇ ਵਿੱਚ ਮਿਲ ਜਾਂਦੀ ਹੈ। ਛੇਤੀ ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਭਾਵੇਂ ਕੱਪੜੇ ਦਾ ਕੰਮ ਹੈ, ਭਾਵੇਂ ਕੋਈ ਕੰਮ ਹੈ, ਉਹ ਪਿੰਡ ਦੇ ਵਿੱਚ ਹੀ ਹੋ ਜਾਂਦਾ। ਬਾਕੀ ਪਿੰਡ ਦੇ ਵਿੱਚ ਗੱਠਾਂ ਦਾ ਕੰਮ ਵੀ ਬਹੁਤ ਵੱਡੇ ਪੱਧਰ 'ਤੇ ਕੀਤਾ ਜਾਂਦਾ। ਜਿਹੜੀਆਂ ਵੱਡੇ ਵੇਲਰ ਹੈ ਉਹ ਵੀ ਇਸ ਪਿੰਡ ਵਿੱਚ ਬਾਈ ਮਨਵਿੰਦਰ ਸਿੰਘ ਬਰਾੜ ਹੋਣਾ ਕੋਲ ਹੈਗੇ ਨੇ ਅਤੇ ਬਹੁਤ ਵਧੀਆ ਕੰਮ ਆ ਉਹਨਾਂ ਦਾ। ਬਾਕੀ ਸਭ ਤੋਂ ਵੱਧ ਘੋੜੇ ਤੁਹਾਨੂੰ ਦੱਸਿਆ ਇਸ ਪਿੰਡ 'ਚ ਰੱਖੇ ਜਾਂਦੇ ਨੇ ਬਾਈ ਰਾਜਾ, ਇਹਨਾਂ ਕੋਲ ਬਹੁਤ ਸਾਰੇ ਘੋੜੇ ਨੇ ਅਤੇ ਹੋਰ ਵੀ ਜਾਨਵਰ ਬਹੁਤ ਤਰ੍ਹਾਂ ਦੇ ਨੇ। ਅਤੇ ਬਜ਼ੁਰਗਾਂ ਦੇ ਬੈਠਣ ਨੂੰ ਜਿਵੇਂ ਤੁਹਾਨੂੰ ਦੱਸਿਆ ਮੈਂ ਬਹੁਤ ਵਧੀਆ ਇੰਤਜ਼ਾਮ ਕਰੇ ਹੋਏ ਨੇ। ਛਾਵੇਂ ਤੁਸੀਂ ਵੇਖੋ ਕਿੱਡਾ ਵਧੀਆ ਬੈਠਣ ਨੂੰ ਬਣਾਇਆ ਹੋਇਆ ਅਤੇ ਤਾਸ਼ ਖੇਡ ਕੇ ਨਜ਼ਾਰਾ ਆ ਜਾਂਦਾ। ਵੱਡੀਆਂ ਵੱਡੀਆਂ ਕੋਠੀਆਂ ਇਹ ਤਾਂ ਪਿੰਡ ਦਾ ਹਿੱਸਾ ਹੈ ਹੀ ਹੈ ਨੇ। ਹੁਣ ਜਾ ਰਹੇ ਹਾਂ ਜੀ ਆਪਾਂ ਜਿਹੜੀ ਤਰਮਾਲੇ ਵਾਲੀ ਰੋਡ ਆ, ਮੇਨ ਰੋਡ 'ਤੇ। ਅਸਲ ਜਿਹੜਾ ਭੀਟੀ ਵਾਲਾ ਪਿੰਡ ਆ, ਜਿਵੇਂ ਤੁਹਾਨੂੰ ਦੱਸਿਆ ਵੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਲਾਕ lambi 'ਚ ਪੈਂਦਾ। ਅਤੇ ਇਹ ਪਿੰਡ ਜਦੋਂ ਆਪਾਂ ਡੱਬਵਾਲੀ ਤੋਂ ਹਬੋਰ ਜਾਂਦੇ ਹਾਂ ਤਾਂ ਰਸਤੇ 'ਚ ਪੈਂਦਾ, ਅਤੇ ਡੱਬਵਾਲੀ ਤੋਂ ਤਾਂ ਨੇੜੇ ਹੈ, ਹਬੋਰ ਤੋਂ ਥੋੜ੍ਹਾ ਜਿਹਾ ਕੋਈ ਦੂਰ ਹੈ। ਅਤੇ ਵੈਸੇ ਦੋਨੇ ਸ਼ਹਿਰ ਹੀ ਲੱਗਦੇ ਆ, ਡੱਬਵਾਲੀ ਵੀ ਹਬੋਰ ਵੀ। ਅਤੇ ਇਸੇ ਰੋਡ 'ਤੇ ਹੀ ਘਰ ਹੈ ਪ੍ਰੀਤ ਬਰਾੜ ਦਾ। ਅਤੇ ਤੁਸੀਂ ਵੇਖੋ ਵੀ ਕੋਠੀਆਂ ਕਿੰਨੀਆਂ ਸ਼ੌਂਕ ਨਾਲ ਪਾਈਆਂ ਇੱਥੋਂ ਦੇ ਲੋਕਾਂ ਨੇ। ਇੱਥੇ ਹੀ ਹੈਗਾ ਜੀ ਘਰ ਆਪਣੇ punjabi ਇੰਡਸਟਰੀ ਦੇ ਦਿੱਗਜ actor guggugill ਸਾਹਿਬ ਦੇ ਫਾਦਰ ਅਤੇ ਨਾਨਕੇ, ਜਿਨ੍ਹਾਂ ਦੇ ਘਰੇ। ਤੁਸੀਂ ਰੋਡਾਂ ਵੇਖੋ ਯਾਰ ਕਿੱਡੀਆਂ ਸਾਫ਼ ਸੁਥਰੀਆਂ। ਅਤੇ ਬਾਕੀ ਸਾਰੀਆਂ ਦੁਕਾਨਾਂ ਤੁਸੀਂ ਵੇਖ ਲਓ, ਪਿੰਡ ਵਿੱਚ ਜਿੰਨੀਆਂ ਆਪਣੇ ਲੋੜ ਦੀਆਂ ਚੀਜ਼ਾਂ ਹੁੰਦੀਆਂ ਪਿੰਡ 'ਚ ਹੀ ਮਿਲ ਜਾਂਦੀਆਂ। ਸਭ ਤੋਂ ਵੱਡੀ ਗੱਲ ਇਹ ਹੈ, ਭਾਵੇਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੰਮ ਹੋਵੇ। ਅਤੇ ਹੁਣ ਆਪਾਂ ਜਾਂਦੇ ਹਾਂ ਜੀ ਦੂਸਰੀਆਂ ਢਾਣੀਆਂ ਵੱਲ, ਬਾਈ ਪਵਨਦੀਪ ਸਿੰਘ ਬਰਾੜ ਹੋਣਾ ਦੀ ਢਾਣੀ ਵੱਲ, ਅਤੇ ਜਿਨ੍ਹਾਂ ਦੀ ਬਦੌਲਤ ਆਪਾਂ ਇਹ ਅੱਜ video ਬਣਾਈ ਹੈ। ਅਤੇ ਨਾਲ ਹੀ ਬਾਈ ਕੁਲਦੀਪ ਸਿੰਘ ਜੋ ਫੋਟੋਗ੍ਰਾਫਰ ਨੇ ਭੀਟੀ ਵਾਲੇ ਦੇ, ਉਹਨਾਂ ਦੇ ਸਹਿਯੋਗ ਨਾਲ ਬਾਈ ਬੋਗੀ ਵਰਗਿਆਂ ਦੇ ਨਾਲ, ਅਤੇ ਇਹ ਆਪਾਂ video ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਅਤੇ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਹਿਯੋਗ ਤਾਂ ਕਿਸੇ ਨਾ ਕਿਸੇ ਦਾ ਚਾਹੀਦਾ ਹੀ ਹੁੰਦਾ। ਅਤੇ ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ। ਜੇ video 'ਚ ਕੋਈ ਕਮੀ ਪੇਸ਼ੀ ਰਹਿ ਵੀ ਗਈ ਹੋਵੇ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗਦਾ। ਬਾਕੀ ਤੁਹਾਨੂੰ video 'ਚ ਮਿਹਨਤ ਦਿਖ ਹੀ ਰਹੀ ਹੈ ਅਤੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ video ਬਹੁਤ ਪਸੰਦ ਆਈ ਹੋਣੀ ਹੈ। ਅਤੇ ਬਾਕੀ ਕੋਈ ਗਲਤੀ ਫਲਤੀ ਉਹਦੇ ਲਈ ਇੱਕ ਵਾਰੀ ਹੋਰ ਮਾਫੀ। ਰੱਬ ਰਾਖਾ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ।